ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਲਖਵੀਰ ਕੁਮਾਰ, APN live ਦੇ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਅੱਜ ਖੜੇ ਹਾਂ ਬਿਲਕੁਲ ਪੱਖੋਵਾਲ ਰੋਡ ਲੁਧਿਆਣਾ ਦੇ ਵਿੱਚ, ਜਿੱਥੇ ਕਿ ਤੁਹਾਨੂੰ ਪਤਾ ਹੈ ਕਿ ਭਾਰਤ ਬੰਦ ਦਾ ਸੱਦਾ ਅੱਜ ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਦੁਬਾਰਾ ਤੋਂ ਛਿੜ ਗਿਆ ਆ। ਤੁਸੀਂ ਆਮ ਨਿੱਤ ਖਬਰਾਂ ਦੇਖਦੇ ਆ, ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ, ਜਿੱਥੇ ਦਿੱਲੀ ਸ਼ੰਭੂ ਬਾਰਡਰ ਦੇ ਉੱਤੇ ਸਾਡੇ ਕਿਸਾਨ ਭਰਾ ਡਟੇ ਹੋਏ ਨੇ। ਅੱਜ ਦੀ ਜਿਹੜੀ ਪੰਜਾਬ ਨਹੀਂ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ ਕਿਸਾਨੀ ਅੰਦੋਲਨ ਕਿਸਾਨਾਂ ਵੱਲੋਂ, ਉੱਥੇ ਹੀ ਮੈਂ ਤੁਹਾਨੂੰ ਅੱਜ ਦਿਖਾਊਂਗਾ। ਔਰ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹਾਂ ਕਿ ਆਪਣਾ ਤੁਸੀਂ ਮਾਹੌਲ ਦੇਖ ਸਕਦੇ ਹੋ ਪੰਜਾਬ ਦੇ ਵੱਖੋ ਵੱਖਰੀ ਜ਼ਿਲ੍ਹਿਆਂ ਦੇ ਵਿੱਚ ਕਿ ਹਰੇਕ ਜਗ੍ਹਾ ਦੇ ਵਿੱਚ ਧਰਨੇ ਦਿੱਤੇ ਜਾ ਰਹੇ ਆ। ਸਰਕਾਰ ਨੂੰ ਪੰਜਾਬੀ ਦੇ ਵਿੱਚ ਆਪਾਂ ਇੱਕ ਕਹਾਵਤ ਹੈ ਕਿ ਫਿੱਟ ਲਾਹਨਤਾਂ ਪਾਈ ਜਾ ਰਹੀ ਹੈ ਮੋਦੀ ਸਰਕਾਰ ਨੂੰ, ਜਿੱਥੇ ਸਾਡਾ ਪੰਜਾਬ ਡਟਿਆ ਹੋਇਆ। ਅਸੀਂ ਤੁਹਾਨੂੰ ਮਾਹੌਲ ਦਿਖਾਵਾਂਗੇ ਲੁਧਿਆਣਾ ਸ਼ਹਿਰ ਦੇ ਜਿਹੜੇ ਪੱਖੋਵਾਲ ਰੋਡ ਦੇ ਨਜ਼ਦੀਕ ਬਿਲਕੁਲ ਆਪਾਂ ਖੜੇ ਹਾਂ। ਨਿੱਤ ਨਵੀਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਆ ਕਿ ਹਾਲਾਤ ਤੁਸੀਂ ਦੇਖ ਸਕਦੇ ਹੋ ਸਾਡੇ ਪੰਜਾਬ ਦੇ ਕਿ ਅਸੀਂ ਪੰਜਾਬ ਦਾ ਦੁਬਾਰਾ ਤੋਂ ਕਿਸਾਨੀ ਅੰਦੋਲਨ ਛਿੜ ਚੁੱਕਾ ਹੈ।
ਮੇਰਾ ਕਹਿਣ ਤੋਂ ਭਾਵ ਹੈ ਇਹਨਾਂ ਨੂੰ
ਆਉਣ ਵਾਲਾ ਨਤੀਜਾ ਕੀ ਹੋਊਗਾ, ਇਹ
ਗੱਲਾਂ ਹੋਰ ਕਰਦੇ ਨੇ, ਵਾਅਦੇ ਹੋਰ ਕਰਦੇ ਨੇ, ਕਰਦੀਆਂ ਕੁਛ ਹੋਰ ਨੇ।
ਸਾਡੇ ਜਿੰਨੇ ਵੀ ਕਿਸਾਨੀ ਅੰਦੋਲਨ ਦੇ ਵਿੱਚ ਸਾਡੇ ਭਰਾ ਨੇ, ਉਹ ਡਟੇ ਹੋਏ ਨੇ। ਹਰੇਕ ਨਵੀਂ ਅਪਡੇਟ ਦੇ ਨਾਲ ਅਸੀਂ ਤੁਹਾਡੇ ਕੋਈ ਨਾ ਕੋਈ ਚੀਜ਼ ਰੂਬਰੂ ਕਰਵਾਉਂਦੇ ਹਾਂ ਕਿ ਭਾਰਤ ਬੰਦ ਜਿਹੜਾ ਸੀਗਾ, ਉਹਦੀ ਜਿਹੜੀ ਕਾਲ ਸੀਗੀ ਅੱਜ ਪੰਜਾਬ ਨਹੀਂ ਪੂਰਾ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਵੱਖੋ ਵੱਖਰੀ ਜਗ੍ਹਾ ਦੇ ਉੱਤੇ ਜਿਹੜੇ ਹੈਗੇ ਆ ਧਰਨੇ ਦਿੱਤੇ ਜਾ ਰਹੇ ਆ। ਤੁਸੀਂ ਦੇਖ ਸਕਦੇ ਹੋ ਧਰਨਾ ਦਿੱਤਾ ਹੋਇਆ ਹੈ ਕਿ ਕਿਸਾਨੀ ਅੰਦੋਲਨ ਸਰਕਾਰ ਨੂੰ ਇੱਥੇ ਫਿੱਟ ਲਾਹਨਤ ਪਾਈ ਜਾ ਰਹੀ ਹੈ। ਆਪਾਂ ਗੱਲਬਾਤ ਵੀ ਕਰਾਂਗੇ ਕਿ ਕੀ ਉਹਨਾਂ ਦਾ ਕੀ ਕਹਿਣਾ ਹੈ।
ਇਹ ਜਿਹੜੀ ਪ੍ਰਾਪਰਟੀ ਪਈ ਹੈ, ਇਹ ਕੋਈ ਕਰੋੜਾਂ ਦੀ ਨਹੀਂ, ਅਰਬਾਂ ਦੀ ਨਹੀਂ, ਪਤਾ ਨਹੀਂ ਮੁੱਲ ਹੀ ਪਤਾ ਨਹੀਂ ਕਿੰਨਾ ਕੁ ਜਿਹੜੀ ਪ੍ਰਾਪਰਟੀਆਂ ਪਈਆਂ ਨੇ, ਉਹ ਸਾਰੇ ਲੋਕਾਂ ਨੇ ਦਾਨ ਕਰੀਆਂ। ਸਾਡੇ ਸਕੂਲ, ਸਾਡੀਆਂ ਡਿਸਪੈਂਸਰੀਆਂ, ਸਾਡੇ ਹਸਪਤਾਲ ਜਿਹੜੇ ਕਿ ਲੋਕਾਂ ਨੇ ਦਾਨ ਕਰਕੇ ਉਸਾਰ ਦਿੱਤੇ ਤੇ ਉਹ ਉਦੋਂ ਖੜੇ ਕਰੇ ਗਏ ਜਦੋਂ ਸਰਕਾਰਾਂ ਹੱਥ ਖੜੇ ਕਰਦੀਆਂ, ਸਾਡੇ ਕੋਲ ਹੈ ਕੁਛ ਨਹੀਂ। ਤੇ ਸਾਡੇ ਪਿੰਡਾਂ ਦੇ ਲੋਕਾਂ ਦੇ ਪੰਚਾਇਤਾਂ ਨੇ ਆਪਣੇ ਟੈਕਸਾਂ ਦੇ ਨਾਲ ਇੱਕ ਇੱਕ ਪੈਸਾ ਦੇ ਕੇ ਜੇ ਟੈਕਸ ਖਰੀਦਦਾ, ਉਹਦੇ ਉੱਤੇ GST ਲੱਗੀ ਆ, ਟੈਕਸ ਲੱਗਿਆ, ਖੰਡ, ਦਾਲ, ਚੌਲ, ਹਰ ਇੱਕ ਪਿੰਡ ਦੇ ਵਿੱਚੋਂ ਲੱਖਾਂ ਦਾ ਟੈਕਸ ਜਾਂਦਾ ਹੈ। ਉਹ ਟੈਕਸ ਇਕੱਠੇ ਹੋ ਕੇ ਸਰਕਾਰਾਂ ਕੋਲ ਜਾਂਦੇ ਆ, ਉਹ ਸਾਨੂੰ ਟੈਕਸ ਉਹਨਾਂ ਨੇ ਵਾਪਸ ਦੇਣੇ ਸੀ, ਪਰ ਉਹ ਵਾਪਸ ਦੇਣ ਦੀ ਬਜਾਏ ਜਦੋਂ ਇਹ ਵੋਟਾਂ ਆਉਂਦੀਆਂ ਨੇ, ਆਪੋ ਆਪਣੇ ਛਕੜਿਆਂ ਵਿੱਚ ਆਉਂਦੇ ਨੇ ਤੇ ਸਾਡੇ ਨਾਲ ਵਾਅਦੇ ਕਰਕੇ ਜਾਂਦੇ ਆ ਕਿ ਤੁਹਾਨੂੰ ਅਸੀਂ ਨੌਕਰੀਆਂ ਦੇ ਦਿਆਂਗੇ, ਤੁਹਾਡੇ ਅਸੀਂ ਹਸਪਤਾਲ ਪੱਕੇ ਕਰ ਦਿਆਂਗੇ, ਤੁਹਾਡੇ ਅਸੀਂ ਨਿੱਜੀਕਰਨ ਦੀ ਜਿਹੜੀ ਇਹ ਮਾਰ ਹੈ, ਇਹ ਬਿਲਕੁਲ ਬੰਦ ਕਰ ਦਿਆਂਗੇ, ਤੁਹਾਡੇ MSP ਦੇ ਜਿਹੜੇ ਆ ਗੱਲਾਂ ਬਾਤਾਂ ਤੁਹਾਡੇ ਨਾਲ ਸਾਰੀਆਂ ਤੁਸੀਂ ਦੇਖੀਆਂ ਨੇ ਕਿ ਇਹ ਅਦਾਰਿਆਂ ਨੂੰ ਤੋੜਨ ਵਾਸਤੇ ਇਹਨਾਂ ਨੇ ਇੱਕੋ ਦਮ ਪਹਿਲ ਕਰੀ ਹੈ। ਤੇ ਜਦੋਂ ਅਸੀਂ ਬਿਜਲੀ ਬੋਰਡ ਵਿੱਚ ਆਏ ਆ ਜਾਂ ਸਾਡੇ ਬਾਕੀ ਮਹਿਕਮੇ ਆਏ, 29 ਮਹਿਕਮੇ ਇੱਥੇ ਉਸਾਰੇ ਗਏ, ਜਿਨ੍ਹਾਂ ਨੇ ਕਿ ਆਪਣੀ ਦਿਨ ਰਾਤ ਕਰਕੇ ਲੋਕਾਂ ਦਾ ਖੂਨ ਪਸੀਨੇ ਦੀ ਕਮਾਈ ਦੇ ਨਾਲ ਉਸਾਰੇ ਗਏ, ਤੇ ਅੱਜ ਉਹਨੂੰ ਕੌਡੀਆਂ ਦੇ ਭਾਅ ਦੇ ਉੱਤੇ ਉਹ ਦਲਾਲਾਂ ਨੂੰ ਵੇਚਣ ਜਾ ਰਹੇ ਆ, ਜਿਹੜੇ ਕਿ ਅੰਬਾਨੀ ਤੇ ਅਡਾਨੀ ਬੈਠੇ ਆ, ਜਿਹੜੇ ਕਿ ਸਿਰਫ 15% ਲੋਕ ਨੇ, ਜਿਹੜੀ ਸਾਡੀ ਇੱਥੋਂ ਦੀ ਲੋਕਾਂ ਦੀ ਕਿਰਤ ਤੇ ਕਮਾਈ ਨੂੰ ਆਪਣੇ ਲੁੱਟ ਕੇ ਆਪਣੇ।
ਇਹਨਾਂ ਨੇ ਆਪਣੇ ਬਹੁਤ ਹੀ ਵਡਮੁੱਲੇ ਵਿਚਾਰ ਸਾਂਝੇ ਕੀਤੇ ਨੇ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਂਪਾਤਸ਼ਾਹ ਜੀ ਦੇ ਸਾਹਿਬਜ਼ਾਦਿਆਂ ਦੇ ਕਵਿਤਾ ਰੂਪ ਦੇ ਵਿੱਚ ਸੰਗਤ ਨਾਲ ਸਾਂਝ ਪਾਈ ਆ। ਇਹ ਵੀ ਦੱਸਿਆ ਕਿ ਆਪਣਾ ਜੋ ਇਹ ਜ਼ਮੀਨਾਂ ਦੇ ਮਾਲਕ ਆ, ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨਾਂ ਜ਼ਮੀਨਾਂ ਦੇ ਮਾਲਕ ਬਣਾਇਆ ਸੀ ਤੇ ਅੱਜ ਉਹ ਸਰਕਾਰਾਂ ਜਦੋਂ ਸਾਨੂੰ 1947 ਚ ਆਜ਼ਾਦੀ ਮਿਲੀ, ਕਿਵੇਂ ਸਾਡੇ ਨਾਲ ਵਾਅਦੇ ਕੀਤੇ, ਉਸ ਟਾਈਮ ਤੋਂ ਲੈ ਕੇ ਅੱਜ ਤੱਕ ਜੋ ਹੈ ਸਾਡੇ ਨਾਲ ਧੱਕਾ ਹੀ ਹੁੰਦਾ ਆਇਆ। ਬੜੇ ਵਿਸਤਾਰ ਦੇ ਨਾਲ ਚਮਕੌਰ ਸਿੰਘ ਜੀ ਨੇ ਆਪਣੇ। ਹੁਣ ਮੈਂ ਬੇਨਤੀ ਕਰੂੰਗਾ ਆਪਣੇ ਬਲਾਕ ਪ੍ਰਧਾਨ ਕਿਸਾਨ
ਸਾਡੇ ਨਾਲ ਚਮਕੌਰ ਸਾਹਿਬ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਇੱਥੇ ਗੱਲ ਕਰਨ ਯੋਗ ਹੈ ਕਿ ਪਹਿਲਾਂ ਵੀ ਸਾਡਾ ਕਿਸਾਨੀ ਅੰਦੋਲਨ ਬਹੁਤ ਲੰਮਾ ਚੱਲਿਆ, ਲੇਕਿਨ ਮੈਂ ਲਖਬੀਰ ਕੁਮਾਰ ਅੱਜ ਫੇਰ ਦੁਬਾਰਾ ਸਾਡੇ ਨਾਲ ਚਮਕੌਰ ਸਿੰਘ ਜੀ ਬਹੁਤ ਸਾਡੇ ਰਿਸਪੈਕਟਡ ਹੈ, ਖੜੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹਨਾਂ ਦਾ ਕੀ ਕਹਿਣਾ ਔਰ ਆਉਣ ਵਾਲਾ ਨਤੀਜਾ ਕੀ ਹੋਊਗਾ। ਹਾਂਜੀ ਚਮਕੌਰ ਸਾਹਿਬ ਜੀ, ਅੱਜ ਦੇ ਦਿਨ ਨੂੰ ਲੈ ਕੇ, ਅੱਜ ਦੇ ਟਾਈਮ ਨੂੰ, ਸਮੇਂ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਲੋਕ ਜਿਹੜੇ ਇੱਥੇ ਪੰਜਾਬ ਦੇ ਨੇ, ਸਾਡੇ ਇੰਡੀਆ ਦੇ, ਸ਼ਾਂਤਮਈ ਢੰਗ ਨਾਲ ਰਹਿ ਕੇ ਆਪਣੀ ਆਜ਼ਾਦੀ ਦੇ ਨਾਲ ਲੋਕਾਂ ਵਿੱਚ ਬੜੇ ਪ੍ਰੇਮ ਤੇ ਸਤਿਕਾਰ ਨਾਲ ਰਹਿੰਦੇ ਨੇ ਉਹਨਾਂ ਨੂੰ ਰਹਿਣ ਦਿੱਤਾ ਜਾਵੇ ਤੇ ਪਰ ਇਹਨਾਂ ਦੇ ਨਾਲ ਜਿਹੜੀਆਂ ਇੱਥੋਂ ਦੀਆਂ ਸਰਕਾਰਾਂ ਨੇ, ਉਹਨਾਂ ਨੇ ਝੂਠੇ ਵਾਅਦੇ ਕਰਕੇ, ਕਿਉਂਕਿ ਪਿਛਲਾ ਸੰਘਰਸ਼ ਜਦੋਂ ਚੱਲਿਆ ਸੀ ਕਿਸਾਨੀ ਸੰਘਰਸ਼, ਤਾਂ ਉਹਦੇ ਵਿੱਚ ਵਾਅਦੇ ਕਰੇ ਉਹਨਾਂ ਵਾਅਦਿਆਂ ਤੋਂ ਮੁੱਕਰ ਗਏ।
ਜੀ। ਜੀ। ਜੀ।
ਉਹ ਮੁੱਕਰਨ ਕਰਕੇ ਸਾਨੂੰ ਦੁਬਾਰਾ ਫੇਰ ਇਹ ਮੋਰਚੇ ਲਾਉਣੇ ਪਏ। ਤੇ ਸਾਡੀਆਂ ਜਿਹੜੀਆਂ ਸਰਕਾਰਾਂ ਨੇ, ਸਾਡੇ ਸਰਕਾਰੀ ਅਦਾਰੇ ਨੇ, ਉਹਨਾਂ ਸਰਕਾਰੀ ਅਦਾਰਿਆਂ ਨੂੰ ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ 58 ਸਾਲ ਦੀ ਸਰਵਿਸ ਪੂਰੀ ਕਰਕੇ ਇੱਕ ਵਧੀਆ ਰੁਜ਼ਗਾਰ ਦੇ ਉੱਤੇ ਆਪਣੇ ਬੱਚੇ ਪਾਲ ਰਿਹਾ ਪਰ ਜਿਹੜੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਕੋਈ ਨਹੀਂ ਬਚਿਆ ਕਿਸੇ ਪਾਸੇ।
ਜੀ।
ਉਹ 5-5, 7-7 ਹਜ਼ਾਰ ਦੇ ਉੱਤੇ ਸਾਰੇ ਮਹਿਕਮੇ ਜਿਹੜੇ ਕਿ ਵੇਚਣ ਦੇ ਕੌਡੀਆਂ ਭਾਅ ਲਾਏ ਪਏ ਨੇ। ਉਹ ਸਰਕਾਰਾਂ ਨੂੰ ਅਸੀਂ ਬੇਨਤੀ ਇਹ ਕਰਨੀ ਚਾਹੁੰਦੇ ਹਾਂ ਕਿ ਜਿੱਥੇ ਕਿਸਾਨੀ ਸਾਡੀ ਮਰ ਰਹੀ ਅੱਜ, ਉਹਨੂੰ ਅਸੀਂ ਬਚਾਉਣ ਦੇ ਲਈ ਇਹਨਾਂ ਸੰਘਰਸ਼ਾਂ 'ਚ, ਕਿਉਂਕਿ ਸਾਡੇ ਸੰਘਰਸ਼ ਇਕੱਠੇ ਨੇ, ਸਾਡਾ ਮੁੱਦਾ ਇੱਕ ਆ ਕਿ ਸਾਡੇ ਬੱਚੇ ਇੱਥੋਂ ਦੇ, ਪੰਜਾਬ ਦੇ ਹੀ ਬੱਚੇ ਨੇ ਸਾਡੇ, ਇਹ ਇੱਥੋਂ ਦੇ ਲੋਕ ਅਸੀਂ ਰਹਿਣ ਵਾਲੇ ਆ। ਸਾਡੇ ਬੱਚਿਆਂ ਨੂੰ ਬਾਹਰ ਨਾ ਜਾਣਾ ਪਵੇ, ਕਰੋੜਾਂ ਰੁਪਈਆ ਵੇਚ ਕੇ, ਲੱਖਾਂ ਰੁਪਈਆ ਲਾ ਕੇ, ਜਿਹੜੀਆਂ ਅਸੀਂ ਆਪਣੀਆਂ ਸਾਡੀ ਮਾਂ ਨਾਲੋਂ ਪਿਆਰੀ ਸਾਡੇ ਜ਼ਮੀਨਾਂ ਨੇ ਸਾਡੇ, ਅਸੀਂ ਰੁਪਈਏ ਲਾ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਇੱਥੇ ਹੀ ਰਹਿਣ, ਇੱਥੇ ਹੀ ਰੁਜ਼ਗਾਰ ਉਹਨਾਂ ਨੂੰ ਮਿਲੇ। ਸਰਕਾਰਾਂ ਨੂੰ ਆਟਾ ਦਾਲ ਸਕੀਮਾਂ ਜਿਹੜੀਆਂ ਕਿ ਲੋਕਾਂ ਨੂੰ ਮੁਫਤ ਸਹੂਲਤਾਂ ਦੇ ਰਹੀਆਂ ਨੇ, ਉਹਨਾਂ ਨੂੰ ਛੱਡ ਕੇ ਰੁਜ਼ਗਾਰ ਦੇਵੇ, ਤਾਂ ਜੋ ਇੱਕ ਪਰਿਵਾਰ ਦੇ ਵਿੱਚ ਇੱਕ ਜਦੋਂ ਪੱਕੀ ਨੌਕਰੀ ਤੇ ਬੰਦਾ ਹੋਊਗਾ ਤਾਂ ਉਹ ਆਪਣੇ ਪਰਿਵਾਰ ਦੀ ਚੰਗੀ ਤਰ੍ਹਾਂ ਸੰਭਾਲ ਕਰ ਸਕਦਾ ਹੈ ਤੇ ਸਾਡੇ ਕਿਸਾਨ ਆਪਣਾ ਯੋਗਦਾਨ ਪਾ ਸਕਦੇ।
ਜਿਵੇਂ ਸਾਡੇ ਪੰਜਾਬ ਦੇ ਉੱਥੇ ਜਵਾਨ ਵੀ ਹੈ, ਸੱਟਾਂ ਵੀ ਲੱਗ ਰਹੀਆਂ, ਤੁਸੀਂ ਕੁਝ ਦਿਨ ਤੋਂ ਦੇਖ ਰਹੇ ਹੋ ਸਾਡੇ ਸੋਸ਼ਲ ਮੀਡੀਆ ਦੇ ਉੱਤੇ ਕਿ ਉੱਥੇ ਬੜੇ ਅੱਥਰੂ ਗੋਲੇ ਸਿੱਟੇ ਜਾ ਰਹੇ ਹੈ। ਔਰ ਸਾਡੇ ਪੰਜਾਬ ਸਰਕਾਰ ਦਾ, ਜਿਵੇਂ ਕਿ ਆਪਣੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਪਹਿਲੀ ਵਾਰੀ ਬਣੀ ਹੈ, ਭਗਵੰਤ ਸਿੰਘ ਮਾਨ ਨੂੰ ਪੂਰੀ ਲੀਡ ਦੇ ਨਾਲ ਲੋਕਾਂ ਨੇ ਜਿਤਾਇਆ।
ਕਿ ਆਪਣੇ ਹਿੱਤਾਂ ਦੇ ਲਈ ਜਿਤਾਇਆ, ਕਿ ਤੁਸੀਂ ਆਪਣੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਖਾਸ ਕਰਕੇ ਸਾਡੇ ਸੀਐਮ ਹੈ, ਉਹਨੂੰ ਕੀ ਸੰਦੇਸ਼ ਦੇ, ਉਹਨੂੰ ਕੀ ਕਹਿਣਾ ਚਾਹੁੰਦੇ ਹੋ ਕਿਉਂਕਿ ਆਪਣੇ ਕਿਸਾਨੀ ਅੰਦੋਲਨ ਦੇ ਲਈ ਕਿ ਉਹਨੂੰ ਕਿੱਦਾਂ ਖੜਨਾ ਚਾਹੀਦਾ ਔਰ ਸਾਡੀ ਸਪੋਰਟ ਦੇ ਲਈ ਆਉਂਦੇ ਜਾਂ ਨਹੀਂ ਆਉਂਦੇ ਅੱਗੇ?
ਮੈਂ ਇਸ ਗੱਲ ਵਿੱਚ ਇਹ ਕਹਿਣਾ ਚਾਹਾਂਗਾ ਕਿ ਸਾਡੇ ਇੱਥੋਂ ਦੇ ਲੋਕਾਂ ਨੇ, ਭੋਲੇ ਭਾਲੇ ਸਾਡੇ ਲੋਕ ਨੇ, ਇਹਨਾਂ ਨੇ 57 ਸਾਲ 47 ਤੋਂ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ, ਵੋਟਾਂ ਪਾ ਪਾ ਕੇ ਸਾਡੇ ਉਹ ਨੇਤਾ ਅਸੀਂ ਚੁਣਦੇ ਰਹੇ ਹਾਂ ਕਿ ਸਾਡੇ ਇਹ ਨੇਤਾ ਨੇ, ਸਾਡੇ ਆਗੂ ਨੇ, ਸਾਡਾ ਭਲਾ ਕਰਨਗੇ। ਪਰ ਉਹਨਾਂ ਨੇ ਜਿਹੜਾ ਭਲਾ ਕਰਿਆ ਸਾਰਿਆਂ ਦੇ ਸਾਹਮਣੇ ਹੀ ਸੀ, ਲੋਕ ਅੱਕੇ ਪਏ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਿਹੜਾ ਕਿ ਸਾਡੇ ਸਰਵਉੱਚ ਸੀਗੇ, ਉਹਦੀਆਂ ਬੇਅਦਬੀਆਂ ਹੋਈਆਂ। ਜਦੋਂ ਲੋਕਾਂ ਨੂੰ ਇਹ ਲੱਗਿਆ ਕਿ ਕੋਈ ਇਨਸਾਫ ਕਿਸੇ ਪਾਸੋਂ ਮਿਲ ਨਹੀਂ ਰਿਹਾ, ਤਾਂ ਲੋਕਾਂ ਨੂੰ ਇੱਕ ਆਸ ਬੱਝੀ ਕਿ ਇੱਕ ਤੀਜੀ ਧਿਰ ਕੋਈ ਆਪਾਂ ਖੜ੍ਹੀ ਕਰੀਏ, ਜਿਹੜੀ ਸਾਨੂੰ ਆਮ ਲੋਕਾਂ ਨੂੰ, ਜਿਹੜੇ ਆਮ ਘਰਾਂ ਦੇ ਲੋਕ ਆ, ਉਹਨਾਂ ਨੂੰ ਇਨਸਾਫ ਮਿਲ ਸਕੇ। ਤੇ ਲੋਕਾਂ ਨੇ ਬਗੈਰ ਕਿਸੇ ਸੋਚੇ ਕਿਸੇ ਦੂਸਰੇ ਧਿਰਾਂ ਨੂੰ ਛੱਡ ਕੇ 92 ਐਮਐਲਏ ਭਗਵੰਤ ਮਾਨ ਜੀ ਜਿਹੜੇ ਕਹਿੰਦੇ ਕਿ ਇੱਕ ਵਾਰ ਇੱਕ ਮੌਕਾ ਸਾਨੂੰ ਦਿਓ, ਤੇ ਲੋੜ ਤੋਂ ਵੱਧ ਲੋਕਾਂ ਨੇ ਸਮਰਥਨ ਦਿੱਤਾ। ਤੇ ਹੁਣ ਮੈਂ ਇਹ ਚਾਹਾਂਗਾ ਕਿ ਅੱਜ ਲੋਕ ਚਾਹੁੰਦੇ ਆ ਕਿ ਆਓ ਤੁਹਾਨੂੰ ਅਸੀਂ 92 ਨੂੰ ਅਸੀਂ ਜਿਤਾ ਕੇ ਉੱਥੇ ਪਾਰਲੀਮੈਂਟ ਭੇਜਿਆ। ਇਹ ਲੋਕਾਂ ਦੇ ਜਿਹੜੇ ਜੱਦੀ ਹੱਕ ਨੇ, ਜਮਹੂਰੀ ਹੱਕ ਨੇ, ਬਣਦੇ ਹੱਕ ਨੇ, ਉਹਨਾਂ ਦੇ ਖਾਤਰ ਜਿਹੜਾ ਉਹਨਾਂ ਦੇ ਨਾਲ ਵੀ ਸਰਕਾਰਾਂ ਜ਼ੁਲਮ ਕਰ ਰਹੀਆਂ, ਉਹਦੇ ਵਿੱਚ ਹਾਅ ਦਾ ਨਾਅਰਾ ਮਾਰਨ, ਆ ਕੇ ਖੜ੍ਹਨ, ਕਿਉਂਕਿ ਲੋਕਾਂ ਨੇ ਇਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਭੇਜਿਆ। ਇਹ ਹੱਕ ਦਾ ਨਾਅਰਾ ਮਾਰ ਕੇ ਉਹਨਾਂ ਲੋਕਾਂ ਜਿਹੜਾ ਜ਼ੁਲਮ ਹੋ ਰਿਹਾ, ਉਹਨੂੰ ਬਿਲਕੁਲ ਇਹਨਾਂ ਨੂੰ ਖੜ੍ਹਨਾ ਚਾਹੀਦਾ। ਪਰ ਜੇ ਇਹਨਾਂ ਨੇ ਅੱਜ ਆਪਣਾ ਇਹ ਆਪਣੇ ਲੋਕਾਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਬਣਾਇਆ ਸੀ, ਇਹ ਉਹ ਆਪਣਾ ਪੂਰਾ ਅੱਜ ਹੱਕ ਨਹੀਂ ਅਦਾ ਕਰਦੇ, ਤਾਂ ਲੋਕ ਸੋਚਣ ਲਈ ਮਜਬੂਰ ਹੋਣਗੇ ਕਿ ਅਸੀਂ ਚੁਣੀਏ ਤਾਂ ਚੁਣੀਏ ਕਿਹਨੂੰ? ਜਿਹਨੂੰ ਅਸੀਂ ਚੁਣਦੇ ਹਾਂ, ਉਹੀ ਲੋਕਾਂ ਨੂੰ ਲੁੱਟਣ ਲੱਗ ਜਾਂਦੇ ਨੇ ਤੇ ਇਹ ਬੈਠੇ ਤਮਾਸ਼ਾ ਦੇਖ ਰਹੇ ਆ। ਇਹਨਾਂ ਨੂੰ ਆਪਣਾ ਬਣਦਾ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ, ਤਾਂ ਕਿ ਉਹ ਲੋਕਾਂ ਦੇ ਨਾਲ ਜਿਹੜੇ ਸ਼ਾਂਤੀ ਨਾਲ ਲੜਨਾ ਚਾਹੁੰਦੇ ਆ, ਉਹਨਾਂ ਨੂੰ ਸ਼ਾਂਤੀ ਦੇ ਨਾਲ ਬੈਠ ਕੇ, ਸਾਡਾ ਅਧਿਕਾਰ ਆ, ਸਾਡਾ ਸੰਵਿਧਾਨ ਸਾਨੂੰ ਆਗਿਆ ਦਿੰਦਾ ਕਿ ਕੋਈ ਵੀ ਜਦੋਂ ਕੋਈ ਜ਼ਿਆਦਤੀ ਹੁੰਦੀ ਆ, ਉਹਨੂੰ ਤੁਸੀਂ ਸੰਵਿਧਾਨ ਨਾਲ ਬੈਠ ਕੇ ਆਪਣਾ ਹੱਲ ਕਰਵਾ ਸਕਦੇ ਹੋ। ਤੇ ਸਰਕਾਰਾਂ ਵੀ ਆਈਆਂ, ਪਹਿਲਾਂ ਚੱਲਦੀਆਂ ਰਹੀਆਂ ਨੇ, ਸੰਘਰਸ਼ ਚੱਲਦੇ ਰਹੇ ਨੇ ਤੇ ਉਹ ਸੰਘਰਸ਼ ਜਿੱਤੇ ਵੀ ਆ। ਤੇ ਸਰਕਾਰਾਂ ਨੂੰ ਵੀ ਚਾਹੀਦਾ ਕਿ ਸਾਡੇ ਲੋਕ ਨੇ, ਸਾਡਾ ਦੇਸ਼ ਆ, ਇਹ ਜਿਹੜੀਆਂ ਬੰਦੂਕਾਂ ਨੇ, ਇਹ ਜਿਹੜੇ ਤੁਸੀਂ ਡਰੋਨ ਛੱਡ ਰਹੇ ਹੋ, ਇਹ ਸਾਡੇ ਕਿਸੇ ਗੁਆਂਢੀ ਦੇਸ਼ ਵਾਸਤੇ ਤਾਂ ਹੋ ਸਕਦੇ ਆ, ਕਿਸੇ ਦੁਸ਼ਮਣ ਵਾਸਤੇ ਤਾਂ ਹੋ ਸਕਦੇ ਨੇ। ਇਹ ਸਾਡੇ ਆਪਣੇ ਪਿਆਰੇ ਲੋਕ ਨੇ, ਸਾਡੇ ਆਪਣੇ ਭੋਲੇ ਭਾਲੇ ਲੋਕ ਨੇ, ਜਿਹੜੀਆਂ ਇਹਨਾਂ ਦੀਆਂ ਜਾਇਜ਼ ਮੰਗਾਂ ਨੇ, ਉਹਨੂੰ ਮੈਂ ਆਪਣੇ ਟੇਬਲ ਟਾਕ ਕਰਕੇ ਬੈਠ ਕੇ ਇਹ ਮੁੱਦੇ ਨੂੰ ਹੱਲ ਕਰਨਾ ਚਾਹੀਦਾ ਤੇ ਲੋਕਾਂ ਨੂੰ ਰੁਜ਼ਗਾਰ ਦੇਣਾ ਚਾਹੀਦਾ ਤੇ ਮਾਵਾਂ ਪੁੱਤਾਂ ਨੂੰ ਜਿਹੜਾ ਛੇਵਾਂ ਦਰਿਆ ਚੱਲ ਰਿਹਾ ਨਸ਼ਿਆਂ ਦਾ, ਉਹਦੇ ਤੋਂ ਬਚਾ ਕੇ ਰੁਜ਼ਗਾਰ ਦੇਣਾ ਚਾਹੀਦਾ। ਮੈਂ ਇਹ ਜਿਹੜੇ ਇਹਨਾਂ ਨੇ ਵਾਅਦੇ ਕਰੇ ਸਰਕਾਰ ਨੇ, ਮੈਂ ਸ੍ਰੀ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਜ਼ਰੂਰ ਇਸ ਗੱਲ ਵੱਲ ਧਿਆਨ ਦੇਣ, ਤਾਂ ਜੋ ਲੋਕਾਂ ਨੂੰ ਇਹੋ ਜਿਹੇ ਸੰਘਰਸ਼ ਕਰਨ ਦੀ ਲੋੜ ਨਾ ਪਵੇ, ਦਰੀਆਂ ਤੇ ਬੈਠਣਾ ਨਾ ਪਵੇ ਤੇ ਇਹਨਾਂ ਦੇ ਨਾਲ ਉਹ ਇਕਜੁੱਟਤਾ ਕਰਦੇ ਰਹਿਣ।
ਮਿਹਰਬਾਨੀ ਜੀ, ਧੰਨਵਾਦ।